ਹੈਲੋ।
ਪਹਿਲਾ ਵਾਰ।
ਹੈਲੋ ਬਾਈ, ਪਹਿਲਾਂ ਤਾਂ ਕਹਿਣਗੇ ਹਮੀਦੀ ਦੀ ਟੀਮ ਬਣਾਓ, ਪਿੰਡ ਦੀ ਟੀਮ, ਪਿੰਡ ਦੇ ਪਲੇਅਰ ਖੇਡਦੇ ਕਿਉਂ ਨਹੀਂ, ਹਨਾ? ਜੇ ਖੇਡ ਲਏ ਫਿਰ ਮਤਲਬ ਕੀ ਆ? ਜਿਹੜਾ ਹੁਣ ਪੰਜ ਛੇ ਬਾਹਰੋਂ ਖੇਡਦੇ ਆ, ਉਹਨਾਂ ਨੂੰ ਸਾਰਿਆਂ ਨੂੰ ਹੀ ਪਤਾ। ਚਲ ਅਸੀਂ ਇਹ ਨਹੀਂ ਕਹਿੰਦੇ, ਉਹਨਾਂ ਨਾਲ ਸਾਡਾ ਕੋਈ ਬੈਰ ਵਿਰੋਧ ਨਹੀਂ, ਠੀਕ ਆ? ਟੀਮ ਐਂਟਰ ਕਰ ਲਈ, ਪਹਿਲਾਂ ਤਾਂ ਬੱਤੀ ਟੀਮਾਂ ਦਾ ਰੂਲ ਸੀ, ਰੂਲ ਤੇ ਰਹੋ ਨਾ। ਹੁਣ ਜੇ ਉਹੀ ਉਹਨਾਂ ਨੂੰ ਪੈਸੇ ਦੇਣੇ ਦੇ ਦਿਓ, ਫਿਰ ਸਾਡੇ ਕਾਹਨੂੰ ਧੜਕ ਦੇ ਛਿੱਤਰ ਪਾਈ ਜਾਂਦੇ, ਇੰਨੀ ਠੰਡ ਆ। ਜੇ ਤਾਂ ਤੁਹਾਨੂੰ ਵਧੀਆ ਲੱਗ ਜੇ ਤਾਂ ਤੁਹਾਨੂੰ ਐ ਲੱਗਦਾ, ਅਸੀਂ ਛਿੱਤਰ ਖਾ ਕੇ ਵੀ ਵਗ ਜਾਂਦੇ ਆ ਗਰਾਊਂਡ 'ਚੋਂ, ਖੇਡ ਲੈਂਦੇ ਆ ਮੈਚ। ਤੁਹਾਨੂੰ ਲੱਗਦਾ ਵਧੀਆ ਇੱਕ ਟੀਮ ਦੇ ਵਿੱਚ ਵੱਧ ਪਲੇਅਰ ਆ, ਇੱਕ 'ਚ ਘੱਟ ਆ, ਸਾਨੂੰ ਦੱਸੋ। ਜੇ ਸਾਡਾ ਮੈਚ ਪਹਿਲਾਂ ਤਾਂ ਅਸੀਂ ਪਹਿਲਾਂ ਲਾਉਂਦੇ, ਹੁਣ ਸੈਮੀ 'ਚ ਆ ਗਏ, ਹੁਣ ਇਤਰਾਜ਼ ਤਾਂ ਲਾਵਾਂਗੇ ਨਾ। ਫਿਰ ਫਿਰ ਕਹਿਣਾ ਨਾ ਪਿੰਡ ਦੇ ਪਲੇਅਰ ਨਹੀਂ ਉੱਠਦੇ, ਪਿੰਡ ਦੀ ਐ ਨਹੀਂ ਹੁੰਦਾ ਜੀ। ਦੱਸੋ ਫਿਰ, ਛਿੱਤਰ ਖਾ ਲੈਂਦੇ ਆ ਬਾਈ, ਖਾ ਕੇ ਵਗ ਜਾਏ ਘਰਾਂ ਨੂੰ।
ਹੈਲੋ, ਉਹ ਨੰਦੀ, ਜਿਹੜੇ ਆ ਲੋਕ ਨੇ ਬਾਹਰ, ਇਹਨਾਂ ਦੀ ਕਦਰ ਕਰੀਦੀ ਹੁੰਦੀ ਆ। ਆ ਆਵਾਜ਼ ਦੱਸਦੇ ਆ ਵੀ ਕੀ ਲੋਕ ਕੀ ਚਾਹੁੰਦੇ ਆ। ਹੁਣ ਮੈਚ ਇੰਨੇ ਹੋ ਗਿਆ, ਸੈਮੀ ਫਾਈਨਲ 'ਚ ਨਹੀਂ ਟੀਮਾਂ ਕੱਟੀਆਂ ਜਾਣੀਆਂ ਦੀ ਵੀ ਕਹੋ। ਦੂਜੀਆਂ ਟੀਮਾਂ ਨਾਲ ਵੀ ਇਹ ਮੈਚ ਖੇਡ ਕੇ ਜਿੱਤ ਕੇ ਆਏ ਆ। ਦੂਜੀਆਂ ਟੀਮਾਂ 'ਚ ਇਤਰਾਜ਼ ਹੁੰਦਾ ਪਹਿਲੇ ਰਾਉਂਡ ਦੀ, ਆਪਾਂ ਦੂਜੇ ਹੁਣ ਸੈਮੀ ਫਾਈਨਲ 'ਚ ਨਹੀਂ ਕੋਈ ਆ, ਆਪਦੇ ਮੈਚ ਖੇਡਣੇ ਪੈਣੇ ਆ।
ਉਹ ਡਿਸੀਜਨ ਦੱਸ ਦੇਣਾ ਵੀ ਟੀਮਾਂ ਹੀ ਖੇਡਣਗੀਆਂ, ਕੋਈ ਟੀਮ ਕੱਟੀ ਨਹੀਂ ਜਾਊ, ਵੀ ਜਿਹੜੇ ਖੇਡਦੇ ਨੇ ਸਵੇਰ ਤੋਂ ਹੀ ਖੇਡਣਗੇ। ਇਹ ਕਲੱਬ ਵਾਲੇ ਭਰਾ ਬੁਲਾ ਰਹੇ ਭਾਈ, ਬਾਕੀ ਤੁਸੀਂ ਦੇਖੋ। ਓਕੇ ਜੀ। ਬਾਈ ਅਸੀਂ ਤਾਂ ਕਹਤਾ ਹੀ ਮੈਚ ਸ਼ੁਰੂ ਕਰੋ, ਬਾਕੀ ਤੁਸੀਂ ਦੇਖੋ।
ਹੈਲੋ ਬਾਈ, ਜਿਹੜੇ ਕਹਿੰਦੇ ਨਾ ਵੀ ਦੂਜੀ ਟੀਮ ਤੇ ਇੰਨੇ ਬਾਹਰੋਂ ਆ, ਪਹਿਲੀ ਗੱਲ ਤਾਂ ਬਾਈ ਅਸੀਂ ਸੱਦੇ ਪੱਤਰ ਤੇ ਆਏ ਆ, ਅਸੀਂ ਬਿਨਾਂ ਸੱਦੇ ਪੱਤਰ ਤੇ ਜਾਂਦੇ ਨਹੀਂ। ਜੇ ਸਾਨੂੰ ਕਮੇਟੀ ਨੇ ਸੱਦਿਆ ਅਸੀਂ ਤਾਂ ਆਏ ਆ। ਬਾਈ ਜੇ ਕਿਤੇ ਬਰਸਾਲਪੁਰ ਦੀ ਟੀਮ ਕੱਟੀ ਗਈ ਹੋਵੇ ਬਾਈ ਤਾਂ ਤੁਸੀਂ ਕਹਿ ਦਿਓ, ਅਸੀਂ ਵਗ ਜਾਣੇ ਆ। ਇੱਕ ਵੀ ਮੇਲਾ ਦੱਸ ਦਿਓ ਬਾਈ ਬਰਸਾਲਪੁਰ ਦੀ ਟੀਮ ਇੱਥੇ ਕੱਟੀ ਗਈ ਆ। ਜਿਹੜੀ ਟੀਮ ਬਾਈ ਇਤਰਾਜ਼ ਲਾਉਂਦੀ ਆ, ਉਹ ਗੁਰਦੁਆਰੇ ਦੀ ਸਹੁੰ ਖਾ ਜਾਵੇ ਵੀ ਉਹਨਾਂ ਚ ਬਚਾਲੜ ਦਾ ਜਾਫੀ ਨਹੀਂ ਸੀ ਬਾਹਰੋਂ ਤੇ ਤੀਜੀ ਰੇਡ ਵਾਲਾ ਮੁੰਡਾ ਨਹੀਂ ਸੀ ਬਾਹਰੋਂ। ਬਾਈ ਪੰਜ ਨੇ ਬਾਹਰੋਂ, ਜੇ ਗੁਰਦੁਆਰੇ ਗੁਰੂ ਗ੍ਰੰਥ ਸਾਹਿਬ ਤੇ ਚੜ੍ਹਦੇ ਆ, ਸਹੁੰ ਖਾਂਦੇ ਨੇਮ ਕਰਦੇ, ਅਸੀਂ ਬਈ ਘਰ ਨੂੰ ਜਾਂਦੇ ਆ। ਧੰਨਵਾਦ ਬਾਈ।
ਹੱਥ ਬੰਨ ਕੇ ਬੇਨਤੀ ਆ, ਦੋਨੋਂ ਟੀਮਾਂ ਯਾਰ ਖੇਡ ਲੋ। ਵੇਖੋ ਨਹੀਂ ਤਾਂ ਆ ਦਰਸ਼ਕਾਂ ਦਾ ਪਿਆਰ ਦੇਖੋ, ਇੰਨੀ ਰਾਤ ਹੋ ਗਈ ਆ ਫੇਰ ਵੀ ਬੈਠੇ ਨੇ। ਕਈ ਟੂਰਨਾਮੈਂਟ ਦਾ ਕੱਲਾ ਜਾਲ ਹੀ ਰਹਿ ਜਾਂਦਾ। ਖੇਡ ਲੋ, ਖੇਡ ਲੋ। ਬੇਨਤੀ ਆ, ਮੈਂ ਤਾਂ ਹੀ ਕਹਿਣਾ ਉਹਨਾਂ ਕਿ ਲਾਈਟਾਂ ਤੋਂ ਪਹਿਲਾਂ ਪਹਿਲਾਂ ਮੈਚ ਕਰਾ ਲਿਆ ਕਰੋ, ਲਾਈਟਾਂ 'ਚ ਕਲ ਜੁਗਾ ਵੜਦਾ ਗਰਾਊਂਡ 'ਚ।
ਇਹ ਜਦੋਂ ਭਾਈ ਰੂਲ ਆ ਨਾ ਵੀ ਸੈਮੀ ਫਾਈਨਲ 'ਚ ਇਤਰਾਜ਼ ਹੁੰਦਾ ਨਹੀਂ, ਤਾਂ ਬਿਨਾਂ ਵਜ੍ਹਾ ਤੋਂ ਰੌਲਾ ਨਾ ਪਾਓ। ਖੇਡਣਾ ਖੇਡੋ, ਐਵੇਂ ਟਾਈਮ ਖਰਾਬ ਨਾ ਕਰੋ। ਪਹਿਲਾਂ ਹੀ ਬਹੁਤ ਹਨੇਰਾ ਹੋ ਗਿਆ, ਇਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ ਹੁੰਦਾ। ਰੂਲ ਮੁਤਾਬਕ ਚੱਲੋ। ਸੈਮੀ ਫਾਈਨਲ 'ਚ ਇਤਰਾਜ਼ ਨਹੀਂ ਮੰਨਿਆ ਜਾਊ ਤਾਂ ਨਹੀਂ ਮੰਨਿਆ ਜਾਊ, ਇਹ ਗੱਲ ਧਿਆਨ ਨਾਲ ਸੁਣ ਲਓ। ਜੇ ਤੁਸੀਂ ਖੇਡਣਾ ਤਾਂ ਦੱਸ ਦਿਓ, ਨਹੀਂ ਖੇਡਣਾ ਤਾਂ ਦੱਸ ਦਿਓ। ਇਸ ਟੂਰਨਾਮੈਂਟ ਨੂੰ ਨਾ ਖਰਾਬ ਕਰਨ ਦੀ ਕੋਸ਼ਿਸ਼ ਨਾ ਕਰੋ।
ਬੇਨਤੀ ਆ ਯਾਰ, ਕਮੇਟੀ ਦੀ ਵੀ ਮੰਨ ਲਓ ਭਰਾਵੋ, ਹੱਥ ਬੰਨ ਕੇ ਬੇਨਤੀ ਹੈ।
ਤੁਹਾਡੇ ਕੋਲੇ ਥੋੜਾ ਸਮਾਂ ਗਾ, ਜਲਦੀ ਆਪਣਾ ਡਿਸੀਜਨ ਲਓ, ਬਾਅਦ ਚ ਨਾ ਕਿਹੋ ਵੀ ਟੀਮ ਕੱਟਤੀ।
ਕਿਉਂਕਿ ਉਹਨਾਂ ਨੇ ਲੱਖਾਂ ਰੁਪਈਆ ਖਰਚ ਕੀਤਾ, ਜਿੰਨੇ ਪੈਸੇ ਜਿਹੜੀ ਟੀਮ ਨੇ ਮੰਗੇ ਨੇ ਉਨੇ ਦਿੱਤੇ ਨੇ, ਜਿੰਨੇ ਮੰਗੇ ਨੇ ਉਨੇ ਦੇ ਦੇ, ਕੋਈ ਸ਼ੱਕ ਨਹੀਂ। ਮੈਨੂੰ ਪਤਾ ਚਾਲੀ ਚਾਲੀ ਹਜ਼ਾਰ ਰੁਪਈਆ ਟੀਮਾਂ ਲੈ ਕੇ ਗਈਆਂ ਨੇ, ਮੈਂ ਉੱਥੇ ਖੜਾ ਸੀ ਜਦੋਂ ਗਿਣ ਗਿਣ ਫੜਾਉਂਦੇ ਸੀ। ਆਮ ਟੀਮਾਂ ਵੀ ਚਾਲੀ ਚਾਲੀ ਹਜ਼ਾਰ ਰੁਪਈਆ ਲੈ ਕੇ ਗਈਆਂ ਨੇ, ਪਰ ਇਹਨਾਂ ਨੇ ਆਖਿਆ ਨਹੀਂ, ਕਿਸੇ ਨੂੰ ਜਵਾਬ ਨਹੀਂ ਦਿੱਤਾ।
ਆ ਤੁਹਾਨੂੰ ਬਾਈ ਪੰਜ ਮਿੰਟ ਦਿੱਤੇ ਆ, ਪੰਜ ਮਿੰਟ, ਪੰਜਾਂ ਮਿੰਟਾਂ 'ਚ ਆਪਣਾ ਡਿਸੀਜਨ ਲੈ ਲਓ, ਖੇਡਣਾ ਨਾ ਖੇਡਣਾ। ਬਾਅਦ ਚ ਨਾ ਕਿਹੋ ਵੀ ਕੱਟਾਂਗੇ। ਇਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ ਹੁੰਦਾ, ਤੁਸੀਂ ਬਿਨਾਂ ਵਜ੍ਹਾ ਤੋਂ ਰੌਲਾ ਪਾ ਰਹੇ ਹੋ।
ਆ ਰੀਠਾ ਬਾਈ ਕਹਿੰਦਾ ਸੱਠ
ਪਿੰਡ ਦਾ।